ਤੁਸੀਂ ਅ, ਦੀਪ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੀ ਮੌਤ ਦੇ ਉੱਤੇ ਅ, ਸਿਆਸੀ ਰੋਟੀਆਂ ਸੇਕੀਆਂ ਨੇ।
ਪਰ ਇਹ ਲੋਕ ਜਿਹੜੇ ਨੇ ਮਾਨ ਸਾਹਿਬ ਦੀ ਚੜ੍ਹਦੀ ਕਲਾ ਨੂੰ ਵੇਖ ਕੇ ਬੁਖਲਾ ਜਾਂਦੇ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਦੇ ਨਾਲ ਅਸੀਂ ਘੱਟੋ ਘੱਟ ਕਈ ਲੱਖ ਮੁੰਡਾ ਜੋ ਵਿਦੇਸ਼ ਵਿੱਚ ਪੱਕਾ ਕਰਾ ਚੁੱਕੇ ਹਾਂ। ਐਵੇਂ ਸ਼ੋਸ਼ੇਬਾਜ਼ੀ ਹੋਈ ਹੈ, ਪੈਸੇ ਹੀ ਲੁੱਟ ਰਹੇ ਹੋ ਤੁਸੀਂ। ਮੈਂ ਕਿਹਾ ਜੇ ਅਸੀਂ ਪੈਸੇ ਲੁੱਟ ਰਹੇ ਹਾਂ, ਫਿਰ ਤੁਸੀਂ ਮਾਨ ਸਾਹਿਬ ਦੀ ਚਿੱਠੀ ਕਿਉਂ ਲੈਂਦੇ? ਬਾਹਰਲੇ ਦੇਸ਼ਾਂ ਦੇ ਵਿੱਚ ਸਾਡਾ ਪਤਾ ਨਹੀਂ ਕਿੰਨੇ ਦੇਸ਼ਾਂ ਦੇ ਵਿੱਚ ਝੰਡਾ ਝੂਲ ਰਿਹਾ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਸਾਡੀ ਪੂਰੀ ਚੜ੍ਹਤ ਹੈ ਔਰ ਉਹ ਕਹਿ ਰਹੇ ਨੇ ਕਿ ਅਸੀਂ ਬਹੁਤ ਜਲਦੀ ਖਾਲਿਸਤਾਨ ਤੁਹਾਨੂੰ ਲੈ ਕੇ ਦੇਵਾਂਗੇ। ਪਰ ਵੰਡ ਕਰਨ ਲੱਗਿਆ ਸਾਡੇ ਨਾਲ ਗਦਾਰੀ ਕਰ ਗਏ। ਪਾਕਿਸਤਾਨ ਨੂੰ ਪਾਕਿਸਤਾਨ ਦੇਤਾ, ਹਿੰਦੂਆਂ ਨੇ ਹਿੰਦੁਸਤਾਨ ਲੈ ਲਿਆ ਤੇ ਸਾਨੂੰ ਕੁਝ ਮਿਲਿਆ ਨਾ।
ਬਹੁਤ ਘੱਟ ਲੋਕ ਨੇ ਜਿਹੜੇ ਤੁਹਾਡੀ ਵਿਚਾਰਧਾਰਾ ਨਾਲ ਸਹਿਮਤ ਨੇ। ਬਹੁਤ ਸਾਰੇ ਅਜਿਹੇ ਨੇ ਜਿਹੜੇ ਕਹਿੰਦੇ ਨੇ ਕਿ ਸਿੱਖਾਂ ਦੇ ਮਸਲੇ ਤਾਂ ਹੀ ਹੱਲ ਹੋ ਸਕਦੇ ਨੇ ਜੇ ਉਹਨਾਂ ਦਾ ਪੂਰਨ ਸਿੱਖ ਰਾਜ ਹੋਏਗਾ।
ਇਸ ਦਾ ਨਾਂ ਖਾਲਿਸਤਾਨ ਹੋਣਾ ਸੀ, ਜਿਵੇਂ ਕਿ ਪਾਕਿਸਤਾਨ ਦਾ ਨਾਂ ਪਾਕਿਸਤਾਨ ਰੱਖਿਆ ਗਿਆ। ਜਿਹੜੀ ਜਗ੍ਹਾ ਜਗ੍ਹਾ ਸਾਨੂੰ ਸਿੱਖਾਂ ਨੂੰ ਮਿਲਣੀ ਸੀ, ਉਹਦਾ ਨਾਂ ਖਾਲਿਸਤਾਨ ਹੋਣਾ ਸੀ, ਨਾ ਕਿ ਅੱਤਵਾਦੀ ਦੇਸ਼ ਹੋਣਾ। ਇਹ ਜਿਹੜਾ ਸਿੱਖ ਬੰਦਾ ਹੁੰਦਾ, ਉਹਦੇ ਤੇ ਕੋਈ ਨਾ ਕੋਈ ਬਲੇਮ ਲਾ ਕੇ ਉਹਨੂੰ ਜਲੀਲ ਕਰਨਾ ਚਾਹੁੰਦੇ ਨੇ। ਹੋਰ ਇਹਨਾਂ ਤੋਂ ਕੋਲ ਕੋਈ ਕੰਮ ਨਹੀਂ ਹੈ। ਜਿਹੜੀ ਬੀਜੇਪੀ ਪਾਰਟੀ ਹੈ ਨਾ ਜੀ, ਇਹ ਤੇ ਇੱਕ ਜਨੂਨ ਪਾਰਟੀ ਹੈ, ਬਹੁਤ ਕ੍ਰਾਈਮ ਪਾਰਟੀ ਹੈ, ਐਸੀ ਪਾਰਟੀ ਹੈ ਜੋ ਸਿੱਖਾਂ ਨੂੰ ਵੇਖਣਾ ਹੀ ਨਹੀਂ ਚਾਹੁੰਦੀ। ਜਿਹੜੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ, ਮਾਨ ਸਾਹਿਬ ਨੇ ਸਿੱਧਾ ਕਿਹਾ ਸੀ ਕਿ ਇਹ ਮੋਦੀ ਹੋਰਾਂ ਨੇ ਮਰਵਾਏ ਨੇ। ਜਿਹੜੇ ਜਥੇਦਾਰ ਲਾਏ ਹੋਏ ਨੇ, ਉਹ ਇਹਨੇ ਆਪਣੀ ਮਰਜ਼ੀ ਦੇ ਲਾਏ ਹੋਏ ਨੇ। ਅਕਾਲ ਤਖਤ ਦਾ ਜਥੇਦਾਰ ਹੋਇਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਇਆ, ਇਹ ਸਭ ਸੁਖਬੀਰ ਦੀ ਮਰਜ਼ੀ ਨਾਲ। ਜਿਹੜਾ ਇਹਨਾਂ ਨੂੰ ਨਾ ਕਰਦਾ, ਉਹਨੂੰ ਕੰਨ ਤੋਂ ਫੜ ਕੇ ਥੱਲੇ ਤਾਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhvinder Shergill, ਤੁਸੀਂ ਆਜ਼ਾਦ ਪੱਤਰਕਾਰ ਟੀਵੀ ਦੇ ਨਾਲ ਜੁੜੇ ਹੋ। ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਲੀਡਰ Hardeep Singh Sehajpura ਸਾਡੇ ਨਾਲ ਮੌਜੂਦ ਨੇ। ਬਹੁਤ ਸਾਰੇ ਸਵਾਲ ਨੇ ਜਿਹੜੇ ਕਿ ਅਕਾਲੀ ਦਲ ਅੰਮ੍ਰਿਤਸਰ ਤੇ ਉੱਠਦੇ ਨੇ ਤੇ ਇਹ ਵੀ ਵਿਰੋਧੀਆਂ ਤੇ ਇਲਜ਼ਾਮ ਲਾਉਂਦੇ ਨੇ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸਹਿਜਪੁਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਰ, ਅ, ਤੁਹਾਡੀ ਪਾਰਟੀ ਤੇ ਇਲਜ਼ਾਮ ਲੱਗਦਾ ਕਿ ਤੁਸੀਂ ਅ, ਦੀਪ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੀ ਮੌਤ ਦੇ ਉੱਤੇ ਅ, ਸਿਆਸੀ ਰੋਟੀਆਂ ਸੇਕੀਆਂ ਨੇ, ਉਸ ਬਾਰੇ ਤੁਸੀਂ ਕੀ ਕਹੋਗੇ?
ਨਹੀਂ ਜੀ, ਇਹ ਤਾਂ ਵਿਰੋਧੀ ਧਿਰਾਂ ਨੇ ਗੱਲਾਂ ਕਰਦੇ ਨੇ। ਦੀਪ ਸਿੱਧੂ ਇੱਕ ਹੋਣਹਾਰ, ਬਹੁਤ ਖੁਸ਼ਹਾਲ ਬੰਦਾ ਸੀ, ਜਿਹਨੇ ਬਹੁਤ ਪੜ੍ਹਾਈ ਕੀਤੀ, ਬਹੁਤ ਵੱਡਾ ਵਕੀਲ ਸੀ ਉਹ, ਅਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹੜੀ ਜਿਹੜੀ ਕਿ ਲੋਕਾਂ ਦੇ ਕਰਨ ਨੂੰ ਜਗ੍ਹਾ ਮਿਲੇ। ਦੀਪ ਸਿੱਧੂ ਸਾਡੇ ਨਾਲ ਰਿਹਾ ਜੀ। ਅਸੀਂ ਉਦੋਂ ਇਲੈਕਸ਼ਨ ਲੜ ਰਹੇ ਸੀ, ਦੀਪ ਸਿੱਧੂ ਜੀ ਇੱਥੇ ਆਏ ਅਤੇ ਉਸ ਦਿਨ ਰਾਤ ਨੂੰ, ਅਗਲੇ ਦਿਨ ਪ੍ਰੋਗਰਾਮ ਅਸੀਂ ਸਮਾਣੇ ਦਾ ਲੈ ਰਹੇ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਮੈਂ ਸਵੇਰ ਨੂੰ ਮੁੜ ਆਉਣਾ, ਪਰ ਉਹ ਦਿੱਲੀ ਚਲੇ ਗਏ। ਅੱਗੋਂ ਜੋ ਰੱਬ ਨੂੰ ਭਾਵੇ ਉਹਨਾਂ ਕੀਤਾ, ਐਕਸੀਡੈਂਟ ਹੋਇਆ ਜਾਂ ਮਾਰਿਆ ਗਿਆ ਜਾਂ ਮਰਵਾਇਆ ਗਿਆ, ਉਹ ਗੱਲਾਂ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਭ ਨਾਲ ਕੀਤੀਆਂ ਨੇ। ਕੋਈ ਅਜਿਹੀ ਗੱਲ ਨਹੀਂ। ਸਿੱਧੂ ਬਹੁਤ ਲਾਇਕ ਬੰਦਾ ਸੀ ਔਰ ਬਹੁਤ ਵਧੀਆ ਬੰਦਾ ਸੀ।
ਅੱਛਾ, ਜਿਹੜੇ ਇੱਕ ਚੀਜ਼ ਇਲਜ਼ਾਮ ਤੁਹਾਡੀ ਪਾਰਟੀ ਤੇ ਹੋਰ ਵੀ ਲੱਗਦਾ ਕਿ ਤੁਸੀਂ ਨਾ ਵਿਦੇਸ਼ ਭੇਜਣ ਦੇ ਨਾਂ ਤੇ ਬਹੁਤ ਪੈਸਾ ਇਕੱਠਾ ਕੀਤਾ। ਤੁਹਾਡੇ ਅਕਾਲੀ ਦਲ ਬਾਦਲ ਹੋਵੇ ਜਾਂ ਹੋਰ ਵਿਰੋਧੀ ਹੋਣ, ਉਹ ਲਗਾਤਾਰ ਇਲਜ਼ਾਮ ਲਾਉਂਦੇ ਆ। ਇੱਕ ਪਿੱਛੇ ਜੇ ਜਦ ਬਹੁਤ ਸਾਰੇ ਲੋਕਾਂ ਨੂੰ ਅਮਰੀਕਾ ਤੋਂ ਡਿਪੋਰਟ ਵੀ ਕੀਤਾ ਗਿਆ, ਉਦੋਂ ਵੀ ਉਹ ਤੁਹਾਡੀ ਚਿੱਠੀ ਵਾਲਾ ਵਿਵਾਦ ਹੈ ਜਿਹੜਾ ਗਰਮਾਇਆ ਰਿਹਾ, ਉਹ ਉਹ ਤੁਹਾਡਾ ਕੀ ਪੱਖ ਹੈ ਉਸ ਮਾਮਲੇ 'ਚ?
ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਦੇ ਨਾਲ ਅਸੀਂ ਘੱਟੋ ਘੱਟ ਕਈ ਲੱਖ ਮੁੰਡਾ ਜੋ ਵਿਦੇਸ਼ ਵਿੱਚ ਪੱਕਾ ਕਰਾ ਚੁੱਕੇ ਹਾਂ। ਪਰ ਇਹ ਲੋਕ ਜਿਹੜੇ ਨੇ ਮਾਨ ਸਾਹਿਬ ਦੀ ਚੜ੍ਹਦੀ ਕਲਾ ਨੂੰ ਵੇਖ ਕੇ ਬੁਖਲਾ ਜਾਂਦੇ ਨੇ। ਮੇਰੇ ਕੋਲ ਇੱਥੇ ਨਾਲ ਇੱਕ ਪਿੰਡ ਏ, ਉੱਥੋਂ ਅਕਾਲੀ ਦਲ ਬਾਦਲ ਦਾ ਬੰਦਾ ਚਿੱਠੀ ਲੈਣ ਵਾਸਤੇ ਆਇਆ ਤੇ ਮੈਨੂੰ ਕਹਿਣ ਲੱਗਿਆ, ਆਂਦਾ ਐਵੇਂ ਸ਼ੋਸ਼ੇਬਾਜ਼ੀ ਹੋਈ ਏ, ਪੈਸੇ ਹੀ ਲੁੱਟ ਰਹੇ ਹੋ ਤੁਸੀਂ। ਮੈਂ ਕਿਹਾ ਜੇ ਅਸੀਂ ਪੈਸੇ ਲੁੱਟ ਰਹੇ ਹਾਂ ਫਿਰ ਤੁਸੀਂ ਮਾਨ ਸਾਹਿਬ ਦੀ ਚਿੱਠੀ ਕਿਉਂ ਲੈਂਦੇ ਹੋ? ਨਾ ਲਵੋ। ਤੁਹਾਡੇ ਬੱਚੇ ਤਾਂ ਤੁਹਾਨੂੰ ਦੋ ਦੇ ਹੱਥੀਂ ਪਿੱਟ ਰਹੇ ਨੇ ਵੀ ਮਾਨ ਸਾਹਿਬ ਨੂੰ ਵੋਟਾਂ ਪਾਓ, ਮਾਨ ਸਾਹਿਬ ਤੋਂ ਚਿੱਠੀਆਂ ਲਓ, ਮਾਨ ਸਾਹਿਬ ਤੋਂ ਹਰੇਕ ਕੰਮ ਲਓ, ਵੋਟ ਉਹਨਾਂ ਨੂੰ ਪਾਓ। ਜੋ ਗੁੱਡੀ ਮਾਨ ਸਾਹਿਬ ਦੀ ਅਮਰੀਕਾ, ਕੈਨੇਡਾ, ਬਾਹਰਲੇ ਦੇਸ਼ਾਂ ਵਿੱਚ ਚੜ੍ਹੀ ਹੋਈ ਹੈ, ਉਹ ਉਹ ਮੁੰਡੇ ਜਾਣਦੇ ਨੇ ਜਿਹੜੇ ਉੱਥੇ ਗਏ ਹੋਏ ਨੇ। ਜਿਹੜੇ ਇੱਥੇ ਵਾਲੇ ਨੇ, ਕੋਈ ਚੇਅਰਮੈਨ ਬਣ ਗਿਆ ਬਾਦਲ ਦਾ ਜਾਂ ਕੋਈ ਹੋਰ ਲੀਡਰ ਬਣ ਗਿਆ, ਉਹ ਲੋਕ ਮੰਤਰੀ ਸੰਤਰੀ ਜਿਹੜੇ ਨੇ ਉਹ ਇਸ ਇਹ ਗੱਲ ਦੇ ਤਵੇ ਲਾਉਂਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਲੋਕਾਂ ਨੂੰ ਲੁੱਟ ਰਿਹਾ। ਪਰ ਨਹੀਂ, ਜੇ ਉਹ ਲੁੱਟਦਾ ਫਿਰ ਤੁਸੀਂ ਚਿੱਠੀ ਲੈਣ ਕਿਉਂ ਆਉਂਦੇ ਹੋ? ਨਾ ਆਇਆ ਕਰੋ। ਇੱਕ ਪਾਸੇ ਤਾਂ ਤੁਸੀਂ ਆਣ ਕੇ ਤਰਲੇ ਕਰਦੇ ਹੋ ਵੀ ਸਾਨੂੰ ਚਿੱਠੀਆਂ ਦਿਓ ਜੀ, ਸਾਡੇ ਮੁੰਡੇ ਉੱਥੇ ਪੱਕੇ ਹੋ ਜਾਣ। ਮਾਨ ਸਾਹਿਬ ਆਪਣੀ ਚਿੱਠੀ ਦੇ ਲੈਟਰ ਪੈਡ ਨਾਲ ਉਹਨੂੰ ਉੱਥੇ ਮੁੰਡਿਆਂ ਨੂੰ ਪੱਕੇ ਕਰਾ ਰਹੇ ਨੇ ਔਰ ਮੁੰਡੇ ਜਿੰਨੇ ਵੀ ਹਨ ਸਾਡੇ ਨਾਲ ਜੁੜ ਰਹੇ ਨੇ। ਨੌਜਵਾਨ ਮੁੰਡਿਆਂ ਨੇ ਪਿੱਛੇ ਤੁਸੀਂ ਵੇਖਿਆ ਹੋਣਾ ਜਦੋਂ ਇਲੈਕਸ਼ਨ ਆਏ ਸਨ, ਜਿੰਨਾ ਮੁੰਡਿਆਂ ਨੌਜਵਾਨਾਂ ਨੇ ਸਾਡਾ ਸਾਥ ਦਿੱਤਾ ਹੈ, ਪਰ ਉਹਨਾਂ ਅਕਾਲੀ ਦਲ ਬਾਦਲ ਨਾਲ ਸਾਡੀ ਮੁਖਾਲਫਤ ਕੀਤੀ ਹੈ ਜੀ।
ਅੱਛਾ, ਤੁਸੀਂ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਚੜ੍ਹਤ ਹੈ, ਪਰ ਦੂਜੇ ਪਾਸੇ ਇਹ ਵੀ ਹੁੰਦਾ ਕਿ ਜਦ ਤੁਸੀਂ ਇਲੈਕਸ਼ਨ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰਦੇ ਹੋ ਤਾਂ ਉਨੀਆਂ ਵੋਟਾਂ ਤੁਹਾਨੂੰ ਪੈਂਦੀਆਂ ਨਹੀਂ। ਪਿਛਲੀ ਵਾਰ ਤੁਸੀਂ ਵੀ ਚੋਣ ਲੜੇ ਸਮਾਣੇ ਹਲਕੇ ਤੋਂ ਤਾਂ ਚਾਰ ਕੁ ਹਜ਼ਾਰ ਦੇ ਕਰੀਬ ਵੋਟ ਪਈ।
ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਸਤਾਰਾਂ ਦੀ ਗੱਲ ਕੀਤੀ ਜਾਵੇ ਜਦ ਰਜਿੰਦਰ ਸਿੰਘ ਹੋਰੀ ਲੜੇ ਸੀ, ਉਦੋਂ ਵੀ ਤੁਹਾਡੇ ਤੋਂ ਘੱਟ ਵੋਟ ਪੈਂਦੀ ਹੈ। ਤਾਂ ਇਹ ਵੋਟਾਂ ਦੇ ਵਿੱਚ ਤਬਦੀਲ ਕਿਉਂ ਨਹੀਂ ਹੋ ਪਾਉਂਦੀ? ਕਿਉਂਕਿ ਤੁਸੀਂ ਅਕਸਰ ਤੇ ਤੁਹਾਡੀ ਪਾਰਟੀ ਦਾਅਵਾ ਕਰਦੀ ਹੈ ਕਿ ਅਸੀਂ ਸਿੱਖਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਸਿੱਖੀ ਦੇ ਲਈ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਪਰ ਸਿੱਖਾਂ ਦੀਆਂ ਵੋਟਾਂ ਤੁਹਾਨੂੰ ਕਿਉਂ ਨਹੀਂ ਪੈਂਦੀਆਂ ਫਿਰ?
ਇਹ ਵੇਖੋ ਜੀ, ਅਸੀਂ ਪਿੱਛੇ ਜਿਮਨੀ ਚੋਣ ਹੋਈ ਸੀ ਸੰਗਰੂਰ ਦੇ ਵਿੱਚ ਤੇ ਲੋਕਾਂ ਨੇ ਵੋਟਾਂ ਪਾਈਆਂ, ਵੱਧ ਚੜ੍ਹ ਕੇ ਪਾਈਆਂ।
ਜੀ,
ਸਾਡੀਆਂ ਵੀ ਡਿਊਟੀਆਂ ਲੱਗੀਆਂ ਹੋਈਆਂ ਸੀ। ਮੇਰੇ ਕੋਲ ਉਸ ਟਾਈਮ ਗਿਆਰਾਂ ਪਿੰਡ ਸੀ ਮਾਨ ਸਾਹਿਬ ਦੇ ਸੰਗਰੂਰ ਦੇ ਵਿੱਚ। ਪਰ ਲੋਕਾਂ ਦੇ ਮਨਾਂ ਦੇ ਵਿੱਚ ਪਤਾ ਨਹੀਂ ਕੀ ਆ ਜਾਂਦਾ, ਪਰ ਉਹਨਾਂ ਲੋਕਾਂ ਨੇ ਬਹੁਤ ਸਪੋਰਟ ਕੀਤੀ। ਮਾਨ ਸਾਹਿਬ ਜਿੱਤ ਕੇ ਪਾਰਲੀਮੈਂਟ ਵਿੱਚ ਭੇਜਿਆ ਡੇਢ ਸਾਲ ਲਈ। ਪਰ ਇਹ ਜਿਹੜੇ ਲੋਕ ਕਹਿੰਦੇ ਨੇ ਵੋਟਾਂ ਦੇ ਵੇਲੇ ਆਣ ਕੇ ਉਹ ਵੋਟ ਨਹੀਂ ਪਾਉਂਦੇ, ਪਤਾ ਨਹੀਂ ਕੀ ਗੱਲ ਹੋ ਜਾਂਦੀ ਇਹਨਾਂ ਨੂੰ। ਇਹ ਗੱਲ ਨੂੰ ਅਸੀਂ ਮੰਨਣ ਲਈ ਤਿਆਰ ਹਾਂ ਕਿ ਉਹ ਸਾਨੂੰ ਵੋਟ ਨਹੀਂ ਪਾਉਂਦੇ, ਪਰ ਸਾਡੇ ਨਾਲ ਚੱਲਦੇ ਨੇ, ਜਦੋਂ ਕੰਮ ਹੁੰਦਾ ਸਾਡੇ ਕੋਲ ਆਉਂਦੇ ਨੇ।
ਵੋਟਾਂ ਵੇਲੇ ਪਤਾ ਨਹੀਂ ਕੀ ਹੁੰਦਾ, ਜਾਂ ਕੋਈ ਮਸ਼ੀਨਾਂ ਦੀ ਹੇਰਾਫੇਰੀ ਹੁੰਦੀ ਏ ਜਾਂ ਕੀ ਹੁੰਦਾ, ਵੋਟ ਸਾਨੂੰ ਘੱਟ ਪੈਂਦੀ ਏ।
ਅੱਛਾ, ਤੁਸੀਂ ਵੋਟਾਂ ਦੀ ਗੱਲ ਕੀਤੀ ਤੇ ਤੁਹਾਡੀ ਪਾਰਟੀ ਦੀ ਇੱਕ ਵਿਚਾਰਧਾਰਾ ਕਿ ਅਸੀਂ ਸਿੱਖਾਂ ਦੇ ਲਈ ਪੂਰਨ ਸਿੱਖ ਰਾਜ ਦੀ ਮੰਗ ਕਰਦੇ ਹੋ, ਤੇ ਪਰ ਤੁਹਾਡੇ ਵਿਰੋਧੀ ਕਈ ਸਵਾਲ ਕਰਦੇ ਆ, ਖੜੇ ਕਰਦੇ ਆ, ਕਹਿੰਦੇ ਕਿ ਖਾਲਿਸਤਾਨ ਦੀ ਮੰਗ ਹੀ ਨਹੀਂ ਕੋਈ, ਇਹ ਤਾਂ ਕੁਝ ਕੁ ਬੰਦੇ ਨੇ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਨੇ, ਸਿਰਫ ਹਿੰਦੂ ਮਨਾਂ ਦੇ ਵਿੱਚ ਡਰ ਪੈਦਾ ਕਰਕੇ ਬੀਜੇਪੀ ਨੂੰ ਵੋਟਾਂ ਪਾਉਣਾ ਜਾਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹਨਾਂ ਨੂੰ ਵੋਟਾਂ ਪਾਉਣ ਦਾ ਮਕਸਦ ਹੁੰਦਾ, ਹੋਰ ਕੁਝ ਨਹੀਂ ਹੈ ਜੀ।
ਨਹੀਂ ਜੀ, ਸਾਡੀ ਪਾਰਟੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸ਼ੁਰੂ ਤੋਂ ਲੈ ਕੇ ਸੰਘਰਸ਼ ਲੜਦੇ ਆਏ ਨੇ, ਅਸੀਂ ਵੀ ਉਹਨਾਂ ਦੇ ਨਾਲ ਹਾਂ। ਨੜਿੰਨਵੇਂ ਦੇ ਵਿੱਚ ਇਹ ਪਾਰਟੀ ਬਣੀ ਸੀ, ਜਦੋਂ ਤੋਂ ਮੈਂ ਨਾਲ ਚੱਲਿਆ ਆ ਰਿਹਾ, ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਸਾਡਾ ਪਤਾ ਨਹੀਂ ਕਿੰਨੇ ਦੇਸ਼ਾਂ ਦੇ ਵਿੱਚ ਝੰਡਾ ਝੂਲ ਰਿਹਾ ਔਰ ਹੁਣ ਵੀ ਤੁਸੀਂ ਰੋਜ਼ ਸੁਣਦੇ ਹੋਵੋਗੇ ਬਾਹਰਲੇ ਦੇਸ਼ਾਂ ਦੇ ਵਿੱਚ ਸਾਡੀ ਪੂਰੀ ਚੜ੍ਹਤ ਹੈ ਔਰ ਉਹ ਕਹਿ ਰਹੇ ਨੇ ਕਿ ਅਸੀਂ ਬਹੁਤ ਜਲਦੀ ਖਾਲਿਸਤਾਨ ਤੁਹਾਨੂੰ ਲੈ ਕੇ ਦੇਵਾਂਗੇ। ਸਾਡੇ ਸਿਮਰਨਜੀਤ ਸਿੰਘ ਮਾਨ ਜੀ ਇੰਗਲੈਂਡ ਵਿੱਚ ਗਏ ਸੀ, ਉੱਥੇ ਵੀ ਗੱਲ ਕੀਤੀ ਸੀ ਇਹਨਾਂ ਨੇ ਵੀ ਤੁਸੀਂ ਸਾਡੀ ਜਿਹੜੀ ਜਗ੍ਹਾ ਉਹ ਸਾਨੂੰ ਦਿਓ, ਕਿਉਂ ਤੁਹਾਡੇ ਪੁਰਖੇ ਸਾਨੂੰ ਇਹ ਜਗ੍ਹਾ ਦੇ ਕੇ ਗਏ ਹੋਏ ਨੇ। ਤੇ ਉਹ ਉਹਨਾਂ ਇਹਨਾਂ ਉਹਨਾਂ ਦਿੱਤੀ, ਪਰ ਇੱਥੇ ਵਾਲਿਆਂ ਜਿਹੜੇ ਹਿੰਦੂ ਜਿਹੜੇ ਮੋਦੀ ਹੋਰੀ ਨੇ, ਇਹਨਾਂ ਨੇ ਸਾਡੇ ਨਾਲ ਧੱਕਾ ਕਰਕੇ ਉਹ ਜਗ੍ਹਾ ਸਾਨੂੰ ਦੇਣ ਨਹੀਂ ਦਿੱਤੀ। ਤੇ ਆਪ ਇਹਨਾਂ ਉਸ ਟਾਈਮ ਕਿਹਾ ਸੀ ਕਿ ਅਸੀਂ ਜਿਹੜਾ ਹਿੰਦੂ ਰਾਜ ਏ ਤੇ ਸਿੱਖ ਭਾਈਚਾਰਾ ਅਸੀਂ ਰਲ ਮਿਲ ਕੇ ਬਹਿੰਦੇ ਹਾਂ, ਅਸੀਂ ਆਪਸ 'ਚ ਆਪੇ ਵੰਡ ਕਰ ਲਾਂਗੇ। ਪਰ ਵੰਡ ਕਰਨ ਲੱਗਿਆ ਸਾਡੇ ਨਾਲ ਗਦਾਰੀ ਕਰ ਗਏ, ਪਾਕਿਸਤਾਨ ਨੂੰ ਪਾਕਿਸਤਾਨ ਦੇ ਦਿੱਤਾ, ਹਿੰਦੂਆਂ ਨੇ ਹਿੰਦੁਸਤਾਨ ਲੈ ਲਿਆ ਤੇ ਸਾਨੂੰ ਕੁਝ ਮਿਲਿਆ ਨਾ। ਉਸ ਦੀ ਲੜਾਈ ਅਸੀਂ ਲੜ ਰਹੇ ਹਾਂ, ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਚਾਚਾ ਜੀ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਤੇ ਇੱਕ ਜਥੇਦਾਰ ਹੋਰ ਸੀ, ਮੈਨੂੰ ਨਾਮ ਵਿਸਰ ਗਿਆ ਉਹਨਾਂ ਦਾ, ਉਹਨਾਂ ਦੋਨਾਂ ਨੇ ਉੱਥੇ ਸਾਈਨ ਨਹੀਂ ਸਨ ਕੀਤੇ। ਜੋ ਉੱਥੇ ਸਮਝੌਤਾ ਜਿੱਥੇ ਹੋਇਆ ਸੀ, ਉੱਥੇ ਉਹਨਾਂ ਦੋਨਾਂ ਨੇ ਸਾਈਨ ਨਹੀਂ ਸਨ ਕਰੇ ਵੀ ਜਿੰਨਾ ਚਿਰ ਸਾਡਾ ਰਾਜ ਸਾਨੂੰ ਨਹੀਂ ਮਿਲਦਾ ਅਸੀਂ ਸਾਈਨ ਨਹੀਂ ਕਰਾਂਗੇ। ਤਾਂ ਉਹਨਾਂ ਫਿਰ ਉਸ ਨੂੰ ਮੁਅੱਤਲ ਕਰ ਦਿੱਤਾ ਸੀ। ਜੇ ਤਾਂ ਸਸਪੈਂਡ ਕੀਤਾ ਜਾਏ ਫਿਰ ਤਾਂ ਖਤਮ ਹੋ ਜਾਂਦਾ, ਪਰ ਉਹਨਾਂ ਨੇ ਮੁਅੱਤਲ ਕੀਤਾ ਸੀ। ਅੱਜ ਫੇਰ ਮਾਨ ਸਾਹਿਬ ਨੇ ਉਹੀ ਜਿਹੜੀ ਉਹਨਾਂ ਦੀ ਉਹ ਚੁੱਕ ਕੇ, ਉਸ ਗੱਲ ਨੂੰ ਚੁੱਕ ਕੇ ਦੁਬਾਰੇ ਕੋਰਟ ਵਿੱਚ ਕੇਸ ਵੀ ਲਾਇਆ ਹੋਇਆ ਤੇ ਅਸੀਂ ਬਾਹਰ ਯੂ ਐਨ ਐਚ ਵੀ ਲਾਇਆ ਹੋਇਆ ਤੇ ਖਾਲਿਸਤਾਨ ਦੀ ਗੱਲ ਪੂਰੇ ਜ਼ੋਰਾਂ ਨਾਲ ਚੱਲ ਰਹੀ ਹੈ ਔਰ ਖਾਲਿਸਤਾਨ ਬਣੇਗਾ।
ਅੱਛਾ, ਤੁਸੀਂ ਕਿਹਾ ਕਿ ਖਾਲਿਸਤਾਨ ਬਣੇਗਾ, ਪਰ ਬਹੁਤ ਘੱਟ ਲੋਕ ਨੇ ਜਿਹੜੇ ਤੁਹਾਡੀ ਵਿਚਾਰਧਾਰਾ ਨਾਲ ਸਹਿਮਤ ਨੇ। ਬਹੁਤ ਸਾਰੇ ਅਜਿਹੇ ਨੇ ਜਿਹੜੇ ਕਹਿੰਦੇ ਨੇ ਕਿ ਸਿੱਖਾਂ ਦੇ ਮਸਲੇ ਤਾਂ ਹੀ ਹੱਲ ਹੋ ਸਕਦੇ ਨੇ ਜੇ ਉਹਨਾਂ ਦਾ ਪੂਰਨ ਸਿੱਖ ਰਾਜ ਹੋਏਗਾ, ਪਰ ਬਹੁਤ ਸਾਰੇ ਅਜਿਹੇ ਨੇ ਜਿਹੜੇ ਕਹਿੰਦੇ ਆ ਕਿ ਸਾਨੂੰ ਵੱਧ ਅਧਿਕਾਰਾਂ ਦੀ ਲੋੜ ਹੈ ਤੇ ਹਿੰਦੁਸਤਾਨ ਦੇ ਅਧੀਨ ਰਹਿ ਕੇ ਵੀ ਸਿੱਖਾਂ ਦੇ ਮਸਲੇ ਹੱਲ ਕਰਵਾਏ ਜਾ ਸਕਦੇ ਨੇ। ਤੇ ਪਰ ਇਹਨਾਂ ਦੋਵੇਂ ਵਿਚਾਰ ਜਿਹੜੇ ਵੱਖ-ਵੱਖ ਵਿਚਾਰ ਨੇ, ਇਹਨਾਂ ਨੂੰ ਇਕੱਠੇ ਕਿਵੇਂ ਕਰੋਗੇ? ਪੰਜਾਬ ਦੇ ਵਿੱਚ, ਪੰਜਾਬ ਦੀ ਹੀ ਮੌਜੂਦਾ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਹਿੰਦੂ ਵੀ ਇੱਥੇ ਰਹਿੰਦੇ ਆ, ਮੁਸਲਿਮ ਵੀ ਇੱਥੇ ਰਹਿੰਦੇ ਆ, ਕ੍ਰਿਸਚਨ ਵੀ ਇੱਥੇ ਰਹਿੰਦੇ ਆ, ਤਾਂ ਉਹ ਭਾਈਚਾਰਿਆਂ ਨੂੰ ਕਿਵੇਂ ਨਾਲ ਜੋੜੋਗੇ? ਕਿਉਂਕਿ ਖਾਲਿਸਤਾਨ ਨਾਂ ਤੋਂ ਐ ਇੰਜ ਜਾਪਦਾ ਜਿਵੇਂ ਸਿਰਫ ਸਿੱਖਾਂ ਦਾ ਰਾਜ ਹੋਏਗਾ।
ਨਹੀਂ ਜੀ, ਐਸੀ ਕੋਈ ਗੱਲ ਨਹੀਂ। ਜੋ ਖਾਲਿਸਤਾਨ ਹੈ ਨਾ, ਇਹ ਸਾਡਾ ਜਿਹੜਾ ਜਿਵੇਂ ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ ਗਿਆ ਤੇ ਹਿੰਦੂਆਂ ਨੂੰ ਹਿੰਦੁਸਤਾਨ ਦਿੱਤਾ ਗਿਆ, ਜਿਹੜਾ ਖਿੱਤਾ ਸਾਨੂੰ ਮਿਲਣਾ ਸੀ ਉਸ ਦਾ ਨਾਂ ਖਾਲਿਸਤਾਨ ਹੋਣਾ ਸੀ, ਨਾ ਕਿ ਖਾਲਿਸਤਾਨੀ ਕੋ ਅੱਤਵਾਦੀਆਂ ਦਾ ਦੇਸ਼ ਸੀ।
ਜੀ ਠੀਕ ਹੈ ਜੀ।
ਇਸ ਦਾ ਨਾਂ ਖਾਲਿਸਤਾਨ ਹੋਣਾ ਸੀ, ਜਿਵੇਂ ਕਿ ਪਾਕਿਸਤਾਨ ਦਾ ਨਾਂ ਪਾਕਿਸਤਾਨ ਰੱਖਿਆ ਗਿਆ। ਜਿਹੜੀ ਜਗ੍ਹਾ ਜਗ੍ਹਾ ਸਾਨੂੰ ਸਿੱਖਾਂ ਨੂੰ ਮਿਲਣੀ ਸੀ, ਉਹਦਾ ਨਾਂ ਖਾਲਿਸਤਾਨ ਹੋਣਾ ਸੀ, ਨਾ ਕਿ ਅੱਤਵਾਦੀ ਦੇਸ਼ ਹੋਣਾ ਸੀ। ਤੇ ਨਾ ਕੋਈ ਅੱਤਵਾਦੀ ਹੈ। ਅਸੀਂ ਆਪਣਾ ਸਿੱਖ ਰਾਜ ਮੰਗਣੇ ਆ, ਇਹ ਸਾਨੂੰ ਦਿੰਦੇ ਨਹੀਂ। ਇਹ ਜੀ ਗੱਲ ਦਾ ਨਾ ਕੋਈ ਸਾਡਾ ਹਿੰਦੂਆਂ ਨਾਲ ਵੈਰ ਹੈ, ਨਾ ਸਾਡਾ ਕਿਸੇ ਬੋਧੀਆਂ ਨਾਲ ਵੈਰ ਹੈ, ਨਾ ਕਿਸੇ ਹੋਰ ਦੇ ਮੁਲਕ ਦੇ ਲੋਕਾਂ ਨਾਲ। ਅਸੀਂ ਤਾਂ ਸਿਰਫ ਆਪਣਾ ਆਪਣਾ ਮੁਲਕ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਵੀ ਆਜ਼ਾਦੀ ਨਾਲ ਰਹਿ ਸਕੀਏ।
ਅੱਛਾ, ਇੱਕ ਘਟਨਾਵਾਂ ਵਾਪਰਦੀਆਂ ਨੇ ਬਹੁਤ ਸਾਰੀਆਂ, ਜਦ ਸਾਡਾ ਕੋਈ ਮੁੰਡਾ, ਸਿੱਖ ਸਰਦਾਰ ਮੁੰਡਾ ਕੋਈ ਕ੍ਰਿਕਟ ਖੇਡਦਾ, ਅਰਸ਼ਦੀਪ ਸ਼ਾਇਦ ਤੁਸੀਂ ਜਾਣਦੇ ਹੋ, ਤਾਂ ਇੱਕ ਵਾਰ ਉਹਨਾਂ ਨੇ ਪਾਕਿਸਤਾਨ ਦੇ ਵਿਰੁੱਧ ਨਾ ਕੈਚ ਛੱਡਤਾ ਤੇ ਉਹਨਾਂ ਨੂੰ ਬਹੁਤ ਟਰੋਲ ਕੀਤਾ ਗਿਆ ਖਾਲਿਸਤਾਨੀ ਖਾਲਿਸਤਾਨੀ ਕਹਿ ਕੇ, ਤੇ ਉਹੀ ਮੁੰਡਾ ਜਦੋਂ ਚੰਗਾ ਪ੍ਰਦਰਸ਼ਨ ਕਰਦਾ ਤਾਂ ਉਹ ਉਸ ਨੂੰ ਹਿੰਦੁਸਤਾਨੀ ਕਹਿ ਕੇ ਬੜਾਵਾ ਦਿੱਤਾ ਜਾਂਦਾ। ਤੇ ਬਹੁਤ ਸਾਰੇ ਥਾਵਾਂ ਤੇ ਹੁੰਦਾ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਵਾਪਰਦਾ, ਜਿੱਥੇ ਵੀ ਸਿੱਖ ਸਰਦਾਰ ਦਿਖਦਾ ਹੋਰ ਸਟੇਟਾਂ ਦੇ ਵਿੱਚ, ਹੋਰ ਥਾਵਾਂ ਤੇ, ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਐਜ਼ ਏ ਜਿਵੇਂ ਅੱਤਵਾਦੀ ਹੁਣ ਐਵੇਂ ਟਰੀ ਜਲੀਲ ਕੀਤਾ ਜਾਂਦਾ। ਉਹ ਉਸ ਬਾਰੇ ਕੀ ਕਹੋਗੇ?
ਉਹਦੇ ਬਾਰੇ ਤਾਂ ਇਹ ਜਿਹੜੇ ਹਿੰਦੂ ਲੋਕ ਨੇ ਨਾ ਜੀ, ਇਹ ਸਾਡੇ ਸਿੱਖਾਂ ਨਾਲ ਪਹਿਲਾਂ ਤੋਂ ਲੈ ਕੇ ਵਿਤਕਰਾ ਕਰਦੇ ਆ ਰਹੇ ਨੇ।
ਜੀ।
ਜਿਸ ਤਰ੍ਹਾਂ ਤੁਸੀਂ ਪਾਕਿਸਤਾਨ ਵਾਲਿਆਂ ਦੀ ਗੱਲ ਕੀਤੀ ਏ, ਉਸ ਤਰ੍ਹਾਂ ਸਾਡੇ ਆਹ ਹਰਿਆਣੇ ਦੇ ਵਿੱਚ ਮੁੰਡਾ ਖਿਡਾਰੀ ਜਿੱਤਿਆ ਸੀ, ਉਹਦੇ ਨਾਲ ਵੀ ਹੋਇਆ ਸੀ। ਇਹ ਜਿਹੜਾ ਸਿੱਖ ਬੰਦਾ ਹੁੰਦਾ, ਉਹਦੇ ਤੇ ਕੋਈ ਨਾ ਕੋਈ ਬਲੇਮ ਲਾ ਕੇ ਉਹਨੂੰ ਜਲੀਲ ਕਰਨਾ ਚਾਹੁੰਦੇ ਨੇ। ਹੋਰ ਇਹਨਾਂ ਤੋਂ ਕੋਲ ਕੋਈ ਕੰਮ ਨਹੀਂ ਹੈ ਜੀ। ਅਸੀਂ ਕਈ ਵਾਰਾਂ ਗੱਲਾਂ ਕੀਤੀਆਂ ਨੇ, ਜੋ ਗੱਲ ਕਰਨੀ ਆ। ਹੁਣ ਪਿੱਛੇ ਜਿਹੇ ਹੀ ਅੰਮ੍ਰਿਤ ਸ਼ਾਹ ਨੇ ਬਿਆਨ ਦਿੱਤਾ ਸੀ ਸੰਤ ਭਿੰਡਰਾਂ ਵਾਲਿਆਂ ਦੇ ਖਿਲਾਫ, ਤਾਂ ਉਹਦੇ ਬਾਅਦ ਅਸੀਂ ਜਾ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ ਸਾਰੇ ਜ਼ਿਲ੍ਹਿਆਂ ਦੇ ਵਿੱਚ। ਪਰ ਇਹ ਜਾਣ ਬੁੱਝ ਕੇ ਊਲ ਜਲੂਲ ਬੋਲ ਕੇ ਸਾਨੂੰ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਹੋਰ ਉਹ ਨਾ ਕੋਈ ਮੁੰਡੇ 'ਚ ਖੋਟ ਸੀ, ਨਾ ਕੋਈ। ਜਦੋਂ ਇੱਧਰ ਆ ਜਾਂਦਾ ਫਿਰ ਉਹ ਜਿੱਤ ਕੇ ਆਉਂਦਾ, ਫਿਰ ਇਹ ਕਹਿੰਦੇ ਨੇ ਸਾਡਾ। ਜਦੋਂ ਉੱਧਰ ਚਲੇ ਜਾਂਦੇ ਨੇ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਫਿਰ ਇਹ ਕਹਿੰਦੇ ਨੇ ਇਹ ਅੱਤਵਾਦੀ ਨੇ। ਇਹ ਸਾਡੇ ਤੇ ਬਲੇਮ ਲਾਉਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਅਜੇ ਹਿੰਦੂਆਂ ਨੂੰ ਆਪਣੇ ਭਰਾ ਸਮਝਦੇ ਹਾਂ। ਸਾਡੇ ਨਾਲ ਨੇ ਹਿੰਦੂ, ਹਿੰਦੂ ਵੀਰ ਸਾਡੇ ਨਾਲ ਵੋਟਾਂ ਪਾ ਕੇ ਗਏ ਨੇ, ਸਾਡੇ ਨਾਲ ਪਾਰਟੀ ਵਿੱਚ ਸ਼ਾਮਲ ਨੇ। ਤੁਸੀਂ ਜਾਣਦੇ ਹੋਗੇ ਲੁਧਿਆਣੇ ਵਾਲੇ ਜੋਤੀ ਨੂੰ, ਉਹ ਸਾਡੇ ਨਾਲ ਹੈ ਜੀ, ਬਿਲਕੁਲ ਉਹ ਨਾਲ ਚੱਲਦੇ ਨੇ, ਖਾਲਿਸਤਾਨ ਦੀ ਗੱਲ ਕਰਦੇ ਨੇ, ਅਸੀਂ ਵੀ ਕਰ ਰਹੇ ਹਾਂ। ਸਾਡੇ ਜਦੋਂ ਸਾਡਾ ਪ੍ਰਧਾਨ ਕਰ ਰਿਹਾ ਤਾਂ ਅਸੀਂ ਤਾਂ ਕਰਨੀ ਹੀ ਕਰਨੀ।
ਅੱਛਾ, ਤੁਸੀਂ ਅਮਿਤ ਸ਼ਾਹ ਹੋਰਾਂ ਦਾ ਜ਼ਿਕਰ ਕੀਤਾ, ਤਾਂ ਅਮਿਤ ਸ਼ਾਹ ਹੋਰਾਂ ਦੇ ਦੋ ਬਿਆਨ ਬਹੁਤ ਅਹਿਮ ਨੇ ਜਿਹੜੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਦਿੱਤੇ ਨੇ। ਇੱਕ ਤਾਂ ਉਹ ਕਹਿੰਦੇ ਆ ਕਿ ਹਰਸਿਮਰਤ ਕੌਰ ਬਾਦਲ ਮੰਗ ਕਰ ਰਹੇ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ ਸੀ, ਤੇ ਉਹ ਕਹਿੰਦੇ ਕਿ ਉਹਨਾਂ ਨੇ ਅਸਿੱਧੇ ਰੂਪ ਦੇ ਵਿੱਚ ਕੋਰੀ ਨਾ ਕੀਤੀ ਕਿ ਬੰਦੀ ਸਿੰਘਾਂ ਨੂੰ ਅਸੀਂ ਨਹੀਂ ਛੱਡਦੇ। ਤੇ ਦੂਜਾ ਬਿਆਨ ਜਿਹੜਾ ਤੁਸੀਂ ਜ਼ਿਕਰ ਕੀਤਾ ਭਿੰਡਰਾਂ ਵਾਲਿਆਂ ਵਾਲਾ, ਤੇ ਬੀਜੇਪੀ ਤੇ ਸੁਖਬੀਰ ਬਾਦਲ ਇਲਜ਼ਾਮ ਲਾਉਂਦੇ ਨੇ ਕਿ ਇਹਨਾਂ ਨੇ ਸਾਡੇ ਤਖਤ ਸਾਹਿਬਾਨਾਂ ਤੇ ਕਬਜ਼ੇ ਕੀਤੇ ਨੇ, ਹਜ਼ੂਰ ਸਾਹਿਬ ਹੋਵੇ, ਪਟਨਾ ਸਾਹਿਬ ਹੋਵੇ, ਜਾਂ ਐਸਜੀਪੀਸੀ ਦੇ ਰੂਪ ਦੇ ਵਿੱਚ ਹੋਵੇ ਕਿ ਹਰਿਆਣੇ ਦੇ ਵਿੱਚ ਅਲੱਗ ਕਮੇਟੀ ਬਣਾਤੀ। ਇਸ ਸਾਰੇ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਸਮਝਦੇ ਹੋ? ਬੀਜੇਪੀ ਦੂਜੇ ਪਾਸੇ ਦਾਅਵਾ ਕਰਦੀ ਹੈ, ਕਹਿੰਦੀ ਹੈ ਕਿ ਅਸੀਂ ਬਹੁਤ ਪੰਜਾਬ ਹਿਤੈਸ਼ੀ ਹਾਂ, ਅਸੀਂ ਬਹੁਤ ਸਿੱਖ ਹਿਤੈਸ਼ੀ ਹਾਂ, ਤੇ ਉਹਨਾਂ ਦਾ ਪੱਖ, ਤੁਹਾਡਾ ਪੱਖ ਤੇ ਬਾਕੀ ਵਿਰੋਧੀ ਪਾਰਟੀਆਂ ਜੋ ਸਵਾਲ ਕਰਦੀਆਂ ਨੇ ਉਹਨਾਂ ਨੂੰ ਕਿਵੇਂ ਸਮਝਦੇ ਹੋ?
ਜਿਹੜੀ ਬੀਜੇਪੀ ਪਾਰਟੀ ਹੈ ਨਾ ਜੀ, ਇਹ ਤੇ ਇੱਕ ਜਨੂਨ ਪਾਰਟੀ ਹੈ, ਬਹੁਤ ਕ੍ਰਾਈਮ ਪਾਰਟੀ ਹੈ, ਐਸੀ ਪਾਰਟੀ ਹੈ ਜੋ ਸਿੱਖਾਂ ਨੂੰ ਵੇਖਣਾ ਹੀ ਨਹੀਂ ਚਾਹੁੰਦੀ। ਤੇ ਇਹ ਕਦੇ ਵੀ ਸਾਡੇ ਨਾਲ ਗੱਲ, ਦਿਲ ਦੀ ਗੱਲ ਜਿਹੜੀ ਉਹ ਸਾਡੇ ਤੋਂ ਲੁਕੋ ਕੇ ਰੱਖਦੀ ਏ ਔਰ ਸਾਡੇ ਹੀ ਬੰਦਿਆਂ ਦੇ ਉੱਤੇ ਟਾਰਗੇਟ ਕਰਦੀ ਹੈ। ਅਸੀਂ ਕਈ ਵਾਰਾਂ ਅੰਮ੍ਰਿਤ ਸ਼ਾਹ ਤੇ ਮੋਦੀ ਮੋਦੀ ਦੇ ਖਿਲਾਫ ਬਹੁਤ ਵਾਰਾਂ ਮੰਗ ਪੱਤਰ ਦੇ ਚੁੱਕੇ ਹਾਂ ਵੀ ਤੁਸੀਂ ਅਜਿਹਾ ਨਾ ਕਰੋ, ਸਿੱਖਾਂ ਨਾਲ ਵਿਤਕਰਾ ਨਾ ਰੱਖੋ, ਪਰ ਉਹ ਸਰਕਾਰ ਹੈ ਉਹਨਾਂ ਦੀ, ਉਹ ਜੋ ਮਰਜ਼ੀ ਕਰ ਸਕਦੇ ਨੇ। ਪਰ ਮਾਨ ਸਾਹਿਬ ਨੇ ਜਾ ਕੇ ਪਾਰਲੀਮੈਂਟ ਦੇ ਵਿੱਚ ਸਭ ਕੁਝ ਬੋਲਿਆ ਤੇ ਉੱਥੇ ਆਪਣਾ ਬਾਹਰ ਜਿਹੜਾ ਵਾਪਾ ਭਾਣਾ ਵਾਪਰਿਆ, ਜਿਵੇਂ ਅੰਮ੍ਰਿਤਪਾਲ ਸਿੰਘ ਜੀ ਖੰਡਾ, ਅਵਤਾਰ ਸਿੰਘ ਜੀ ਖੰਡਾ, ਅਵਤਾਰ ਸਿੰਘ ਜੀ ਖੰਡਾ ਤੇ ਭਾਈ ਨਿੱਜਰ, ਹਰਦੀਪ ਸਿੰਘ ਜੀ ਨਿੱਜਰ, ਇਹ ਬਾਹਰ ਸਾਡੇ ਸਿੰਘ ਮਾਰੇ ਗਏ ਪਾਕਿਸਤਾਨ 'ਚ, ਪਾਕ ਉਹ ਪੰਜਵਾਰ ਸਾਹਿਬ ਮਾਰੇ ਗਏ।
ਅਵਤਾਰ ਸਿੰਘ, ਹਾਂਜੀ।
ਉਹਨਾਂ ਦੇ ਬਾਰੇ ਵੀ ਮਾਨ ਸਾਹਿਬ ਨੇ ਪਾਰਲੀਮੈਂਟ ਵਿੱਚ ਗੱਲ ਚੁੱਕੀ ਸੀ। ਪਰ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ, ਮਾਨ ਸਾਹਿਬ ਨੇ ਸਿੱਧਾ ਕਿਹਾ ਸੀ ਕਿ ਇਹ ਮੋਦੀ ਹੋਰਾਂ ਨੇ ਮਰਵਾਏ ਨੇ, ਇਹ ਇਹਨਾਂ ਦੀ ਚਾਲ ਹੈ, ਇਹਨਾਂ ਦੇ ਬੰਦੇ ਛੱਡ ਕੇ ਉੱਥੋਂ ਬੰਦੇ ਭੇਜ ਕੇ ਤੇ ਸਾਡੇ ਬੰਦਿਆਂ ਦਾ ਕਤਲੇਆਮ ਕਰਾਇਆ। ਇਸ ਤਰ੍ਹਾਂ ਬੀਜੇਪੀ ਸਾਨੂੰ ਵੀਰ ਜੀ ਵੇਖਣਾ ਨਹੀਂ ਜੇ ਚਾਹੁੰਦੀ। ਬਾਕੀ ਜਿਹੜੇ ਨੇ ਜੋ ਕੁਝ ਆਇਆ ਉਹ ਤੁਹਾਨੂੰ ਪਤਾ ਹੀ ਹੈ।
ਅੱਛਾ, ਬੀਜੇਪੀ ਵਾਲੇ ਤਾਂ ਦਾਅਵਾ ਕਰਦੇ ਆ, ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਦਾ, ਬੀਜੇਪੀ ਦੇ ਵੱਖ-ਵੱਖ ਆਗੂ ਨੂੰ ਮਿਲਦਾ, ਉਹ ਕਹਿੰਦੇ ਕਿ ਅਸੀਂ ਸਾਡੇ ਤੋਂ ਵੱਡਾ ਤਾਂ ਸਿੱਖ ਹਿਤੈਸ਼ੀ ਨਹੀਂ, ਅਸੀਂ ਕਰਤਾਰਪੁਰ ਲਾਂਘਾ ਖੋਲ੍ਹਿਆ, ਅਸੀਂ ਸਾਹਿਬਜ਼ਾਦਿਆਂ ਦੇ ਦਿਨ ਮਨਾਉਂਦੇ ਹਾਂ, ਅਸੀਂ ਗੁਰੂ ਸਾਹਿਬਾਨਾਂ ਦੇ ਦਿਨ ਮਨਾਉਂਦੇ ਹਾਂ, ਇਸ ਤੋਂ ਪਹਿਲਾਂ ਤਾਂ ਕਦੇ ਹੋਇਆ ਨਹੀਂ, ਤੇ ਉੱਨੀ ਸੌ ਚੁਰਾਸੀ ਵਾਲਿਆਂ ਦੇ ਜਿਹੜੇ ਕੇਸ ਸੀ ਉਹ ਵੀ ਸਾਡੇ ਵੱਲੋਂ ਖੁਲ੍ਹਾਏ ਗਏ ਨੇ। ਫਿਰ ਉਹਨਾਂ ਚੀਜ਼ਾਂ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਉਹ ਤਾਂ ਜੀ ਇੱਕ ਸਿੱਖਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਕੋਈ ਨਾ ਕੋਈ ਸ਼ੋਸ਼ਾ ਛੱਡਦੇ ਨੇ। ਸਿੱਧੂ ਸਾਹਿਬ ਗਏ ਸੀ, ਜਿਹੜਾ ਨਵਜੋਤ ਸਿੱਧੂ ਹੈ, ਉਹ ਗਏ ਸੀ ਪਾਕਿਸਤਾਨ ਵਿੱਚ, ਉਹਨਾਂ ਦਾ ਕੋਈ ਉੱਥੇ ਦੋਸਤ ਸੀ ਉਹਦੇ ਇਮਰਾਨ ਖਾਨ, ਉਹਨਾਂ ਦੇ ਥਰੂ ਸਾਨੂੰ ਉਹਨਾਂ ਨੇ ਉਹ ਜਿਹੜਾ ਕਰਤਾਰਪੁਰ ਵਾਲਾ ਗੁਰਦੁਆਰਾ ਸਾਹਿਬ ਨੇ ਉਹਨੂੰ ਲਾਂਘਾ ਦਿੱਤਾ ਤੇ ਇਹਨਾਂ ਨੇ ਆਪਣੇ ਸਿਰ ਤੇ ਲੈ ਕੇ ਸਾਰਾ ਕੰਮ ਆਪਣੇ ਸਿਰ ਤੇ ਲੈ ਲਿਆ ਕਿ ਇਹ ਅਸੀਂ ਕੀਤਾ।
ਇਮਰਾਨ ਖਾਨ, ਹਾਂਜੀ।
ਇਹ ਜਿਹੀਆਂ ਗੱਲਾਂ ਕਰਦੇ ਨੇ, ਜਦੋਂ ਕੋਈ ਕੰਮ ਬਣਦਾ ਉਦੋਂ ਇਹ ਸਿੱਖਾਂ ਨੂੰ ਨਾਲ ਜੋੜਨ ਲਈ ਕਹਿੰਦੇ ਨੇ ਇਹ ਅਸੀਂ ਕੀਤਾ, ਪਰ ਇਹ ਕਰਦੇ ਨਹੀਂ। ਜਦੋਂ ਸਾਡੇ ਨੌਜਵਾਨ ਸਿੱਖ ਆਗੂ ਜਰਨੈਲ ਸਿੰਘ ਹਵਾਰੇ ਵਰਗੇ ਬੱਤੀ ਬੱਤੀ ਸਾਲ ਦੀ ਸਜ਼ਾ ਕੱਟ ਕੇ ਅੰਦਰ ਬੈਠੇ ਨੇ, ਉਹਨਾਂ ਦੀ ਚੌਦਾਂ ਸਾਲ ਤੋਂ ਵੱਧ ਸਜ਼ਾ ਨਹੀਂ ਹੁੰਦੀ ਜਿਹਨੂੰ ਉਮਰ ਕੈਦ ਵੀ ਹੋਵੇ, ਪਰ ਇਹ ਉਹਨਾਂ ਨੂੰ ਛੱਡਦੇ ਕਿਉਂ ਨਹੀਂ? ਉਹਨਾਂ ਨੂੰ ਅਜੇ ਤੱਕ ਬੰਦੀ ਬਣਾ ਕੇ ਰੱਖਿਆ ਹੋਇਆ ਹੈ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਪਰ ਉਹ ਨਹੀਂ ਕਰਦੇ ਤੇ ਸਿਰਫ ਝੂਠਾ ਲੋ ਆਪਣਾ ਲੋ ਆਪਣਾ ਲੈਣਾ ਚਾਹੁੰਦੇ ਨੇ ਵੀ ਕਿ ਅਸੀਂ ਬਹੁਤ ਇਹਨਾਂ ਸਿੱਖਾਂ ਵਾਸਤੇ ਕਰ ਰਹੇ ਹਾਂ, ਪਰ ਕਰਦੇ ਨਹੀਂ। ਸਾਡੇ ਬੰਦਿਆਂ ਨੇ ਸਾਰਿਆਂ ਨੇ ਸਜ਼ਾ ਕੱਟੀਆਂ ਹੋਈਆਂ ਨੇ। ਪ੍ਰੋਫੈਸਰ ਪ੍ਰੋਫੈਸਰ ਆਪਣਾ ਭੁੱਲਰ ਸਾਹਿਬ, ਆਪਣਾ ਇਹ ਜਰਨੈਲ ਸਿੰਘ ਹਵਾਰਾ, ਤਾਰਾ ਤਾਰਾ, ਇਹ ਸਾਰੇ ਆਪਣੀ ਜੇਲ੍ਹ ਤੋਂ ਵੱਧ ਸਜ਼ਾ ਕੱਟ ਚੁੱਕੇ, ਪਰ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ।
ਅੱਛਾ, ਇੱਕ ਇੱਕ ਚੀਜ਼ ਤੁਹਾਡੇ ਪ੍ਰਧਾਨ ਸਾਹਿਬ ਦਾ ਜ਼ਿਕਰ ਕੀਤਾ ਤੁਸੀਂ, ਪ੍ਰਧਾਨ ਸਾਹਿਬ ਤੇ ਇਲਜ਼ਾਮ ਲੱਗਦਾ ਕਿ ਉਹ ਪੁਲਿਸ ਅਫਸਰ ਰਹੇ ਨੇ ਤੇ ਪੁਲਿਸ ਅਫਸਰ ਵਾਂਗ ਹੀ ਪਾਰਟੀ ਨੂੰ ਚਲਾਉਂਦੇ ਨੇ। ਤੁਸੀਂ ਸ਼ੁਰੂ ਤੋਂ ਉਹਨਾਂ ਦੇ ਨਾਲ ਜੁੜੇ ਰਹੇ ਹੋ, ਤੁਹਾਨੂੰ ਇਹ ਗੱਲ ਲੱਗੀ ਹੈ ਉਹਨਾਂ 'ਚ?
ਬਿਲਕੁਲ ਨਹੀਂ ਆਇਆ ਜੀ। ਇਹ ਜਿਹੜੇ ਸਾਡੇ ਵਿਰੋਧੀ ਨੇ ਨਾ ਜੀ, ਉਹ ਸਿਰਫ ਢਕਵੰਜ ਖੜਾ ਕਰੀ ਰੱਖਦੇ ਨੇ ਵੀ ਮਾਨ ਨਾਲ ਬੰਦੇ ਜੁੜਦੇ ਨੇ ਤੇ ਜੁੜਨ ਨਾ। ਕਦੇ ਵੀ ਮਾਨ ਸਾਹਿਬ ਨੇ ਐਸਾ ਨਹੀਂ ਕਰਿਆ। ਇੱਕ ਰਾਮਪੁਰੇ ਫੂਲ ਤੋਂ ਲਾਲਾ ਉਹਨਾਂ ਮਾੜੇ ਹਾਲਾਤਾਂ 'ਚ ਆਇਆ ਸੀ, ਜਦੋਂ ਕਿ ਉਗਰਵਾਦ ਦੀ ਘੰਟੀ ਬੋਲਦੀ ਸੀ। ਉਹ ਆਇਆ ਤਾਂ ਉਹ ਡਰਦਾ ਡਰਦਾ ਅੰਦਰ ਗਿਆ ਤਾਂ ਮਾਨ ਸਾਹਿਬ ਕੇਸੀ ਇਸ਼ਨਾਨ ਕਰਕੇ ਉੱਥੇ ਖੜੇ ਸੀ। ਮਾਨ ਸਾਹਿਬ ਨੇ ਉਸ ਲਾਲੇ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ। ਅੱਜ ਤੱਕ ਸਾਡੇ ਨਾਲ ਉਹ ਨਿਖੜ ਕੇ ਨਹੀਂ ਗਿਆ। ਉਹਨੂੰ ਨਹੀਂ ਲੱਗਿਆ ਵੀ ਉਹ ਉਹਨਾਂ ਦਾ ਪੁਲਿਸ ਰਵੱਈਆ ਉਹ ਵਰਤਦੇ ਨੇ ਜਾਂ ਉਹ ਮਾੜਾ ਹੈ, ਮੈਂ ਉੱਥੇ ਨਾ ਜਾਵਾਂ। ਉਹ ਕਹਿੰਦਾ ਜੋ ਮਾਨ ਸਾਹਿਬ ਨੇ ਕੁਝ ਹੈ ਹੀ ਨਹੀਂ। ਉਹ ਵੀ ਤਾਂ ਹਿੰਦੂ ਹੀ ਨੇ, ਪਰ ਇਹ ਲੋਕ ਇਸ ਗੱਲ ਨੂੰ ਸਮਝਦੇ ਨਹੀਂ। ਮਾਨ ਸਾਹਿਬ 'ਚ ਕਦੇ ਕੋਈ ਇਹੋ ਜਿਹੀ ਗੱਲ ਨਹੀਂ। ਮਾਨ ਸਾਹਿਬ ਆਪਣਾ ਪਿਆਰ ਦਿੰਦੇ ਨੇ, ਸਾਡਾ ਸਤਿਕਾਰ ਕਰਦੇ ਨੇ। ਬਹੁਤ ਵਧੀਆ ਮਾਨ ਸਾਹਿਬ ਵਰਗਾ ਬੰਦਾ ਕੋਈ ਦੁਨੀਆ ਤੇ ਨਹੀਂ ਹੋਣਾ, ਜੋ ਆਪਣਾ ਆਪਣਾ ਜੋ ਮਤਲਬ ਹੈ ਉਹਦੇ ਵਾਸਤੇ ਉਹ ਕੰਮ ਕਰ ਰਹੇ ਨੇ, ਆਪਣੀ ਆਜ਼ਾਦੀ ਵਾਸਤੇ ਕੰਮ ਕਰ ਰਹੇ ਨੇ, ਸਿੱਖ ਆਜ਼ਾਦ ਦੀ ਮੰਗ ਕਰ ਰਹੇ ਨੇ।
ਅੱਛਾ, ਤੁਸੀਂ ਕਿਹਾ ਕਿ ਮਾਨ ਸਾਹਿਬ ਵਰਗਾ ਕੋਈ ਬੰਦਾ ਨਹੀਂ, ਪਰ ਤੁਹਾਡੇ ਨਾਲ ਕਾਹਨ ਸਿੰਘ ਵਾਲਾ ਜਿਹੜੇ ਤੁਹਾਡੇ ਲੀਡਰ ਸੀ ਉਹ ਤੁਹਾਡੇ ਤੋਂ ਵੱਖ ਹੋ ਗਏ। ਤੁਸੀਂ ਪਿਛਲੀਆਂ ਇਲੈਕਸ਼ਨ ਦੇ ਵਿੱਚ ਲੋਕ ਸਭਾ ਦੇ ਵਿੱਚ ਅੰਮ੍ਰਿਤਪਾਲ ਧੜੇ ਦੀ ਫੁੱਲ ਸਪੋਰਟ ਕੀਤੀ ਹੈ ਤੇ ਹੁਣ ਅੰਮ੍ਰਿਤਪਾਲ ਧੜਾ ਤੁਹਾਡੇ ਨਾਲ ਨਹੀਂ ਹੈਗਾ, ਉਹ ਅਲੱਗ ਚੱਲ ਰਹੇ ਨੇ, ਤੁਸੀਂ ਅਲੱਗ ਚੱਲ ਰਹੇ ਹੋ, ਤੇ ਫਿਰ ਇਹ ਲੀਡਰ ਅਲੱਗ ਕਿਉਂ ਹੋ ਜਾਂਦੇ ਨੇ? ਕੀ ਕਾਰਨ ਮੰਨਦੇ ਹੋ?
ਜੀ? ਜਿਹੜੇ ਕਾਹਨ ਸਿੰਘ ਵਾਲੇ ਦੀ ਤੁਸੀਂ ਗੱਲ ਕਰੀਏ ਨਾ ਜੀ, ਕਾਹਨ ਸਿੰਘ ਵਾਲੇ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਵਧੀਆ ਬੰਦਾ ਸੀ, ਪਰ ਜਦਾ ਉਹਦੇ ਨਾਲ ਸੀ ਨਾ ਚੀਮਾ ਸਾਹਿਬ, ਉਹਦੀ ਬਦੌਲਤ ਕੋਈ ਗੱਲ ਹੋਈ, ਉਸ ਨੂੰ ਵਧਾ ਚੜਾ ਕੇ ਲੋਕਾਂ ਨੇ ਪੇਸ਼ ਕੀਤਾ ਤੇ ਮਾਨ ਸਾਹਿਬ ਨੇ ਨਹੀਂ ਉਹਨਾਂ ਨੂੰ ਕੱਢਿਆ। ਉਹ ਆਪ ਪਾਰਟੀ ਛੱਡ ਕੇ ਜਾ ਰਹੇ ਸੀ ਤਾਂ ਫਿਰ ਮਾਨ ਸਾਹਿਬ ਕੀ ਕਰਦੇ? ਫਿਰ ਉਹਨਾਂ ਜਾਣਾ ਹੀ ਸੀ। ਮਾਨ ਸਾਹਿਬ ਤੇ ਅੱਜ ਵੀ ਆਂਦੇ ਨੇ ਸਾਡੇ ਨਾਲ ਆ ਜਾਓ, ਪਰ ਜਿਹੜਾ ਗਲਤ ਬੰਦਾ ਉਹਨੂੰ ਗਲਤ ਕਹਿਣਗੇ। ਉਹ ਚੀਮੇ ਵਾਸਤੇ ਕੋਈ ਗਲਤੀ ਹੋਈ ਸੀ, ਉਹਦੇ ਕਰਕੇ ਉਹ ਬਾਹਰ ਚਲੇ ਗਏ ਸੀ।
ਅੱਛਾ, ਇਹਨਾਂ ਦਾ ਤਾਂ ਗੱਲ ਹੋ ਗਈ ਕਿ ਬਾਹਰ ਚਲੇ ਗਏ, ਅੰਮ੍ਰਿਤਪਾਲ ਹੋਰਾਂ ਨਾਲ ਕੀ ਰੌਲਾ ਪਿਆ ਤੁਹਾਡਾ? ਕਿਉਂਕਿ ਪਿਛਲੇ ਇਲੈਕਸ਼ਨ ਦੇ ਵਿੱਚ ਤੁਸੀਂ ਇਕੱਠੇ ਸੀ, ਖਡੂਰ ਸਾਹਿਬ ਦੀ ਇਲੈਕਸ਼ਨ ਮੈਂ ਆਪ ਕਵਰ ਕੀਤੀ ਹੈ, ਉੱਥੇ ਤੁਹਾਡੀ ਪਾਰਟੀ ਦੀ ਫੁੱਲ ਸਪੋਰਟ ਸੀ, ਜਿਹੜੇ ਤੁਹਾਡੇ ਉਮੀਦਵਾਰ ਸੀ ਉਹਨਾਂ ਨੇ ਵੀ ਜਿਹੜੇ ਪੈਰ ਪਿੱਛੇ ਪੱਟ ਲਏ ਸੀ ਕਿ ਅਸੀਂ ਅੰਮ੍ਰਿਤਪਾਲ ਦੇ ਨਾਲ ਆ। ਤਾਂ ਅਜਿਹਾ ਹੁਣ ਕੀ ਵਾਪਰ ਗਿਆ ਕਿ ਤੁਸੀਂ ਅਲੱਗ-ਅਲੱਗ ਚੱਲ ਰਹੇ ਹੋ?
ਇਹ ਅਸੀਂ ਨਹੀਂ ਚੱਲ ਰਹੇ ਜੀ, ਨਾ ਅੰਮ੍ਰਿਤਪਾਲ ਹੀ ਚੱਲ ਰਿਹਾ। ਜੇ ਅਸਲੀਅਤ ਪੁੱਛਦੇ ਹੋ ਤਾਂ ਅੰਮ੍ਰਿਤਪਾਲ ਸਿੰਘ ਅਜੇ ਵੀ ਸਾਡੇ ਨਾਲ ਗੱਲ ਕਰਦਾ ਹੈ, ਉਹ ਗੱਲ ਕਰ ਵੀ ਰਿਹਾ ਹੈ ਔਰ ਸ਼ਾਇਦ ਸਾਨੂੰ ਆਸ ਹੈ ਕਿ ਉਹ ਸਾਡੇ ਨਾਲ ਹੀ ਚੱਲੇਗਾ। ਪਰ ਗੱਲ ਇਹ ਹੈ ਕਿ ਕੁਝ ਬੰਦੇ ਅੱਜ ਵੀ, ਜਿਹੜੀ ਮੈਂ ਪਹਿਲਾਂ ਗੱਲ ਕਰਕੇ ਹਟਿਆ, ਅੱਜ ਵੀ ਉਹਨਾਂ ਦੇ ਨਾਲ, ਜਿਵੇਂ ਸਰਬਜੀਤ ਸਿੰਘ, ਮੈਂ ਕਿਸੇ ਦਾ ਨਾਂ ਨਾ ਲਵਾਂ ਤਾਂ ਚੰਗੀ ਗੱਲ ਏ। ਸਰਬਜੀਤ ਹਰੀ ਤੇ ਪੰਜ ਚਾਰ ਬੰਦੇ ਉਹਨਾਂ ਦੇ ਨਾਲ ਹੋਰ ਨੇ ਜਿਹੜੇ ਕਿ ਉਹ ਮਾਨ ਨਾਲ ਸਮਝੌਤਾ ਹੋਣ ਤੇ ਰਾਜੀ ਨਹੀਂ ਹਨ, ਵੀ ਜੇ ਮਾਨ ਨਾਲ ਸਮਝੌਤਾ ਹੁੰਦੇ ਨੇ ਤੇ ਇਹਨਾਂ ਦਾ ਧੜਾ ਭਾਰੀ ਹੋ ਜਾਏਗਾ। ਇਸ ਲਈ ਉਹ ਉਹਨਾਂ ਨੂੰ ਵੱਖਰਿਆਂ ਕਰਕੇ ਲਈ ਫਿਰਦੇ ਨੇ। ਉਹਨਾਂ ਮਾਘੀ ਦੇ ਮੇਲੇ ਤੇ ਆ ਆਪਣਾ ਵਿਸਾਖੀ ਦੇ ਮੇਲੇ ਤੇ ਉਹਨਾਂ ਨੇ ਸਟੇਜ ਵੀ ਵੱਖਰੀ ਲਾਈ ਸੀ ਤੇ ਉਹੀ ਬੰਦੇ ਸਨ ਜਿਹੜੇ ਵਿੱਚੋਂ ਕੱਢੇ ਹੋਏ ਨੇ, ਕੁਝ ਜਿਹਦੇ ਖਿਲਾਫ ਕਰ ਰਹੇ ਨੇ ਕੰਮ, ਉਹ ਬੰਦੇ ਮਾਨ ਸਾਹਿਬ ਨਾਲ ਉਹਨਾਂ ਨੂੰ ਨੇੜੇ ਨਹੀਂ ਲੱਗਣ ਦੇ ਰਹੇ ਅਜੇ। ਪਰ ਸਾਨੂੰ ਆਸ ਹੈ ਕਿ ਅੰਮ੍ਰਿਤਪਾਲ ਸਰ ਸਾਡੇ ਨਾਲ ਚੱਲੇਗਾ।
ਅੱਛਾ, ਤੁਹਾਨੂੰ ਆਸ ਹੈ ਕਿ ਦੋਵੇਂ ਅਕਾਲੀ ਦਲ ਇਕੱਠੇ ਹੋਣਗੇ, ਪਰ ਸਰਬਜੀਤ ਖਾਲਸਾ ਦਾ ਇੱਕ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ, ਉਹ ਕਹਿੰਦੇ ਕਿ ਸੁਖਬੀਰ ਬਾਦਲ ਤੇ ਸਿਮਰਨਜੀਤ ਸਿੰਘ ਮਾਨ ਤੋਂ ਇਲਾਵਾ ਕਿਸੇ ਨਾਲ ਵੀ ਗੱਠਜੋੜ ਹੋ ਸਕਦਾ, ਮਾਨ ਤੇ ਬਾਦਲ ਨਾਲ ਗੱਠਜੋੜ ਨਹੀਂ ਹੋ ਸਕਦਾ। ਜਿਹੜੇ ਕਾਹਨ ਸਿੰਘ ਵਾਲਾ ਨੇ ਉਹ ਵੀ ਉਹਨਾਂ ਦੇ ਨਾਲ ਜਾ ਚੁੱਕੇ ਨੇ, ਤੁਹਾਨੂੰ ਪਤਾ ਹੀ ਹੋਏਗਾ ਕਿ ਉਹਨਾਂ ਦਾ ਸਮਰਥਨ ਉਹਨਾਂ ਨੂੰ ਹੈ। ਤੇ ਉਹ ਜਦ ਉਹਨਾਂ ਦੇ ਜੇ ਅੰਮ੍ਰਿਤਪਾਲ ਤੋਂ ਬਾਅਦ ਵੱਡੇ ਲੀਡਰਾਂ ਦੀ ਗੱਲ ਕੀਤੀ ਜਾਵੇ ਤਾਂ ਸਰਬਜੀਤ ਖਾਲਸਾ ਤੁਹਾਡੇ ਨਾਲ ਵੀ ਪਹਿਲਾਂ ਰਹੇ ਆ, ਤੁਹਾਡੀ ਪਾਰਟੀ ਵੱਲੋਂ ਵੀ ਧਨੌਲੇ ਤੋਂ ਸ਼ਾਇਦ ਉਹਨਾਂ ਨੇ ਇਲੈਕਸ਼ਨ ਵੀ ਲੜੀ ਆ, ਬਠਿੰਡਾ ਤੋਂ ਵੀ ਲੜੀ ਆ, ਤੇ ਉਸ ਤੋਂ ਬਾਅਦ ਹੁਣ ਕੀ ਪੋਜੀਸ਼ਨ ਬਣਦੀ ਦਿਖਾਈ ਦਿੰਦੀ ਹੈ ਜਦੋਂ ਇੱਕ ਸੀਨੀਅਰ ਲੀਡਰ ਉਹਨਾਂ ਦਾ ਕਹਿ ਰਿਹਾ ਕਿ ਅੰਮ੍ਰਿਤਪਾਲ ਦੇ ਨਾਲ ਅਸੀਂ, ਸੌਰੀ ਮਾਫ ਕਰਨਾ, ਕਿ ਸਿਮਰਨਜੀਤ ਮਾਨ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਗੱਠਜੋੜ ਨਹੀਂ ਹੋ ਸਕਦਾ?
ਵੇਖੋ ਜੀ, ਜਦੋਂ ਚੋਣਾਂ ਆਉਂਦੀਆਂ ਨੇ ਨਾ, ਇਹ ਗੱਲਾਂ ਹੁੰਦੀਆਂ ਹੁੰਦੀਆਂ ਨੇ ਜਦੋਂ ਇਲੈਕਸ਼ਨ ਦਾ ਐਲਾਨ ਹੋਏਗਾ ਤੁਸੀਂ ਵੇਖਿਓ ਕਿਹੜੇ ਬੰਦੇ ਸਾਡੇ ਨਾਲ ਆਉਂਦੇ ਨੇ ਤੇ ਕਿਹੜੇ ਪਰਾਂ ਜਾਂਦੇ ਨੇ।
ਜੀ।
ਜਿਹੜੇ ਤੁਸੀਂ ਸਰਬਜੀਤ ਦੀ ਗੱਲ ਕਰ ਰਹੇ ਹੋ, ਉਸ ਦੀ ਸਿਸਟਰ ਤਾਂ ਸਾਡੀ ਸਟੇਜ ਤੇ ਹਰ ਵਾਰ ਆਉਂਦੀ, ਹਰ ਵਾਰ ਆ ਕੇ ਉਹ ਸਾਡੇ ਕੋਲੋਂ ਟਿਕਟ ਵੀ ਲੈਣ ਦੀ ਚਾਹਵਾਨ ਹੈ। ਪਰ ਇਹ ਜਿਹੜੇ ਬੰਦੇ ਨੇ, ਕੁਛ ਕੁ ਬੰਦੇ ਉਹ ਵਿੱਚ ਉਂਗਲਬਾਜ਼ੀ ਕਰੀ ਜਾਂਦੇ ਨੇ ਵੀ ਇਹ ਇਕੱਠੇ ਹੋ ਗਏ ਤੇ ਫਿਰ ਸਾਡੇ ਪੱਲੇ ਕੁਛ ਨਹੀਂ ਰਹਿਣਾ। ਤੇ ਅਸੀਂ ਫਿਰ ਮੈਂ ਤੁਹਾਨੂੰ ਦੁਹਰਾਉਣਾ ਕਿ ਜੇ ਜਿਹੜੇ ਅੰਮ੍ਰਿਤਪਾਲ ਹੋਰੀ ਨੇ, ਉਹ ਜਿਹੜੀ ਚੀਜ਼ ਦੀ ਮੰਗ ਉਹ ਕਰਦੇ ਨੇ, ਉਸੇ ਚੀਜ਼ ਦੀ ਮੰਗ ਅਸੀਂ ਕਰਨੇ ਆ ਤੇ ਸਾਡਾ ਸਮਝੌਤਾ ਹੋਏਗਾ, ਅਸੀਂ ਇਕੱਠੇ ਚੋਣ ਲੜਾਂਗੇ।
ਅੱਛਾ, ਇੱਕ ਚੀਜ਼ ਹੋਰ ਹੈ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਇਹ ਇਲਜ਼ਾਮ ਲੱਗਦੇ ਨੇ ਕਿ ਸੁਖਬੀਰ ਬਾਦਲ ਹੋਰਾਂ ਤੇ ਕਿ ਬਾਦਲ ਪਰਿਵਾਰ ਹੈ ਜਿਹੜਾ ਉਹ ਅਕਾਲ ਤਖਤ ਦੇ ਫੈਸਲਿਆਂ ਨੂੰ ਜਾਂ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਦਾ, ਤੇ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ? ਦੂਜੇ ਪਾਸੇ ਜਿਹੜਾ ਬਾਦਲ ਧੜਾ ਉਹ ਕਹਿੰਦਾ ਕਿ ਬੀਜੇਪੀ ਕਬਜ਼ਾ ਕਰਨਾ ਚਾਹੁੰਦੀ ਹੈ, ਦੋਵੇਂ ਘਟਨਾਕ੍ਰਮ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਉਹਦੇ ਵਿੱਚ ਬਹੁਤ ਵੱਡਾ ਫਰਕ ਹੈ। ਇਹ ਤਾਂ ਪਹਿਲਾਂ ਵੀ ਆਂਦਾ ਸੀ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਬੀਜੇਪੀ ਨਾਲ, ਫਿਰ ਇਹ ਟੁੱਟ ਗਏ। ਅੱਜ ਹੁਣ ਵੇਖੋ ਜਿਹੜਾ ਗੋਲਕ ਦੇ ਵਿੱਚ ਪੈਸਾ ਹੈ ਉਸ ਨੂੰ ਵਰਤਣ ਦੇ ਲਈ ਸੁਖਬੀਰ ਬਾਦਲ ਸਿੰਘ ਤਰਲੋ ਮਰਛੀ ਹੋ ਰਿਹਾ। ਕੋਈ ਇਹਨਾਂ ਦਾ ਕਿਸੇ ਨਾਲ ਸਮਝੌਤਾ ਨਹੀਂ। ਸੁਲਤਾਨਪੁਰ ਲੋਧੀ ਨਾ ਇੱਕ ਬਹੁਤ ਵੱਡਾ ਸਾਡਾ ਉਹ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਗਿਆ ਸੀ ਤੇ ਉੱਥੇ ਸੁਖਬੀਰ ਬਾਦਲ ਨੇ ਬਾਰਾਂ ਕਰੋੜ ਰੁਪਈਏ ਦਾ ਖਰਚਾ ਲਿਖਾਤਾ ਸੀ, ਜਦੋਂ ਕਿ ਉੱਥੇ ਮੇਰੇ ਖਿਆਲ ਜ਼ਿਆਦਾ ਨਹੀਂ ਤੇ ਵੀਹ ਲੱਖ ਰੁਪਈਆ ਲੱਗਿਆ ਹੋਣਾ। ਤੇ ਉਹ ਸਾਰਾ ਖਾਣ ਦੇ ਲਈ ਜਿਹੜਾ ਢਕਵੰਜ ਖੜਾ ਕਰਦੇ ਨੇ, ਉੱਥੇ ਬਾਰਾਂ ਕਰੋੜ ਵਿਖਾ ਕੇ ਉਹ ਪੈਸੇ ਕਿੱਧਰ ਗਏ? ਇਹ ਇਸ ਕਰਕੇ ਸੁਖਬੀਰ ਬਾਦਲ ਜਿਹੜਾ ਹੈ, ਇਹਦੇ ਮਨ ਦੀ ਜਿਹੜੀ ਮਨਸਾ ਉਹ ਪੂਰੀ ਤੇ ਨਹੀਂ ਹੁੰਦੀ ਦਿਸਦੀ ਵੀ, ਪਰ ਇਹ ਉਹ ਜਿਹੜੇ ਗੋਲਕ ਦਾ ਕਬਜ਼ਾ ਨਹੀਂ ਛੱਡਣਾ ਚਾਹੁੰਦਾ।
ਜਿਹੜੇ ਜਥੇਦਾਰ ਲਾਏ ਹੋਏ ਨੇ, ਉਹ ਇਹਨੇ ਆਪਣੀ ਮਰਜ਼ੀ ਦੇ ਲਾਏ ਹੋਏ ਨੇ। ਅਕਾਲ ਤਖਤ ਦਾ ਜਥੇਦਾਰ ਹੋਇਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਇਆ, ਇਹ ਸਭ ਸੁਖਬੀਰ ਦੀ ਮਰਜ਼ੀ ਨਾਲ। ਜਿਹੜਾ ਇਹਨਾਂ ਨੂੰ ਨਾ ਕਰਦਾ, ਉਹਨੂੰ ਕੰਨ ਤੋਂ ਫੜ ਕੇ ਥੱਲੇ ਤਾਰ।
ਅੱਛਾ, ਤੁਸੀਂ ਜਥੇਦਾਰ ਸਾਹਿਬਾਨਾਂ ਬਾਰੇ ਗੱਲ ਕੀਤੀ ਤਾਂ ਪਿਛਲੇ ਲੰਬੇ ਸਮੇਂ ਤੋਂ ਮੰਗ ਉੱਠਦੀ ਰਹੀ ਹੈ ਕਿ ਕੋਈ ਨਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਜਿਸ ਦੇ ਅਕੋਰਡਿੰਗ ਸਮਾਂ ਤੈਅ ਕੀਤਾ ਜਾ ਸਕੇ, ਨਿਯੁਕਤੀ ਤੇ ਵਿਉਂਤਬੰਦੀ ਬਣਾਈ ਜਾ ਸਕੇ। ਤੁਹਾਡੇ ਅਕੋਰਡਿੰਗ, ਤੁਹਾਡੀ ਪਾਰਟੀ ਦੇ ਅਕੋਰਡਿੰਗ ਕਿਸ ਤਰੀਕੇ ਦੀ ਵਿਧੀ ਵਿਧਾਨ ਹੋਣਾ ਚਾਹੀਦਾ ਜਥੇਦਾਰਾਂ ਦੀ ਨਿਯੁਕਤੀ ਦੇ ਲਈ?
ਉਹ ਤਾਂ ਜੀ ਅਸੀਂ ਪਹਿਲਾਂ ਹੀ ਉਹਨਾਂ ਨੂੰ ਕਿਹਾ ਆਇਆ ਹੋਇਆ ਕਿ ਜਿਹੜਾ ਜਥੇਦਾਰ ਹੋਣਾ ਚਾਹੀਦਾ, ਉਹ ਸਾਡਾ ਜਥੇਦਾਰ ਆ ਧਿਆਨ ਸਿੰਘ ਮੰਡ। ਜਦੋਂ ਸਰਬੱਤ ਖਾਲਸਾ ਹੋਇਆ ਸੀ ਨਾ, ਉਦੋਂ ਅਸੀਂ ਸਰਬੱਤ ਖਾਲਸੇ ਨੇ ਚੁਣਿਆ ਸੀ ਭਾਈ ਧਿਆਨ ਸਿੰਘ ਮੰਡ ਨੂੰ। ਉਹ ਅਕਾਲ ਤਖਤ ਦਾ ਜਥੇਦਾਰ ਹੈ। ਅਸੀਂ ਤਾਂ ਉਹਨਾਂ ਨੂੰ ਮੰਨਦੇ ਹੀ ਨਹੀਂ। ਸਾਡਾ ਉਹਨਾਂ ਨਾਲ ਸਮਝੌਤਾ ਕੀ ਹੋਣਾ? ਸਾਡਾ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ, ਉਹ ਧਿਆਨ ਸਿੰਘ ਮੰਡ ਏ। ਇਹ ਜਿਹੜੇ ਨੇ, ਇਹ ਸੁਖਬੀਰ ਬਾਦਲ ਦੇ ਬਣਾਏ ਹੋਏ ਨੇ, ਅਸੀਂ ਇਹਨਾਂ ਨੂੰ ਨਹੀਂ ਮੰਨਦੇ। ਤਾਂ ਜਿਹੜਾ ਸਾਡਾ ਜਥੇਦਾਰ ਹੈ, ਉਹ ਧਿਆਨ ਸਿੰਘ ਮੰਡ ਏ। ਉਹ ਹਲਵਾਰਾ ਜੀ ਨੂੰ ਬਣਾਇਆ ਸੀ ਪ੍ਰਧਾਨ। ਜਿੰਨਾ ਚਿਰ ਉਹ ਨਹੀਂ ਆਉਂਦੇ, ਓਨਾ ਚਿਰ ਧਿਆਨ ਸਿੰਘ ਮੰਡ ਰਹੇਗਾ। ਜਦੋਂ ਉਹ ਆ ਗਏ ਤਾਂ ਉਹ ਆਪਣੀ ਵਾਗਡੋਰ ਸੰਭਾਲਣਗੇ।
ਅੱਛਾ, ਇੱਕ ਨਾ ਆਮ ਸੰਗਤ ਦੇ ਵਿੱਚ ਪ੍ਰਚਲਿਤ ਹੈ ਕਿ ਜਿੰਨੇ ਅਕਾਲੀ ਦਲ ਨੇ ਜਾਂ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੁਕਮਨਾਮਾ ਜਾਰੀ ਹੋਇਆ ਸੀ ਕਿ ਸਾਰੇ ਅਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ, ਤਾਂ ਹੀ ਮਸਲੇ ਨੇ ਜਿਹੜੇ ਸਿੱਖਾਂ ਦੇ ਹੱਲ ਹੋ ਸਕਦੇ ਨੇ। ਜਿਵੇਂ ਤੁਸੀਂ ਕਿਹਾ ਕਿ ਅਸੀਂ ਐਸਜੀਪੀਸੀ ਦੇ ਨਿਯੁਕਤ ਕੀਤੇ ਜਥੇਦਾਰਾਂ ਨੂੰ ਨਹੀਂ ਮੰਨਦੇ, ਅਕਾਲੀ ਦਲ ਬਾਦਲ ਕਹਿੰਦਾ ਕਿ ਅਸੀਂ ਜਿਹੜੇ ਧਿਆਨ ਸਿੰਘ ਮੰਡ ਨੇ, ਬਲਜੀਤ ਸਿੰਘ ਦਾਦੂਵਾਲ ਨੇ ਜਾਂ ਹੋਰ ਅਜਿਹੇ ਹੋਰ ਲੀਡਰ ਨੇ ਬਹੁਤ ਸਾਰੇ, ਇਹਨਾਂ ਨੂੰ ਨਹੀਂ ਮੰਨਦੇ, ਤਾਂ ਮਸਲੇ ਹੱਲ ਕਿਵੇਂ ਹੋਣਗੇ ਸੰਗਤ ਦੇ? ਕਿਉਂਕਿ ਬਹੁਤ ਦੁਵਿਧਾ ਦੇ ਵਿੱਚ ਹਮੇਸ਼ਾ ਸਥਿਤੀ ਬਣੀ ਰਹਿੰਦੀ ਹੈ ਕਿ ਇਸ ਅਕਾਲੀ ਦਲ ਵੱਲ ਜਾਈਏ, ਇਸ ਅਕਾਲੀ ਦਲ ਵੱਲ ਜਾਈਏ ਜਾਂ ਇਸ ਅਕਾਲੀ ਦਲ ਵੱਲ ਜਾਈਏ।
ਇਹਦੇ ਵਿੱਚ ਜਥੇਦਾਰ ਜੀ ਗੱਲ ਇਸ ਤਰ੍ਹਾਂ ਹੈ ਕਿ ਸਰਦਾਰ ਸਿਮਰਨਜੀਤ ਮਾਨ ਤਾਂ ਕਹਿੰਦਾ ਇੱਕ ਝੰਡੇ ਥੱਲੇ ਇਕੱਠੇ ਹੋਵੋ ਪਰ ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਨੇ ਆ, ਆਪਣੇ ਆਜ਼ਾਦ ਖਿੱਤੇ ਦੀ ਗੱਲ ਕਰਨੇ ਆ, ਤੇ ਸਾਰੇ ਭੱਜ ਜਾਂਦੇ ਨੇ।
ਜੀ,
ਕੋਈ ਇਹਦੇ ਰੌਲਾ ਨਹੀਂ, ਕੋਈ ਕੁਛ ਨਹੀਂ। ਉਹ ਅਸੀਂ ਸੁਖਬੀਰ ਬਾਦਲਾਂ ਨੂੰ ਇਸ ਜਗ੍ਹਾ ਤੋਂ ਲਾਂਭੇ ਕਰਨਾ ਚਾਹੁੰਦੇ ਆ, ਉਹ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ। ਤੇ ਜਿਹੜੇ ਮਾਨ ਸਾਹਿਬ ਨੇ, ਉਹ ਤਾਂ ਕਹਿ ਰਹੇ ਨੇ ਇੱਕ ਝੰਡੇ ਥੱਲੇ ਇਕੱਠੇ ਹੋਵੋ, ਆਪਾਂ ਅਕਾਲ ਤਖਤ ਤੇ ਬਹਿ ਜਾਂਦੇ ਆ ਸਾਰੇ। ਪਰ ਕੋਈ ਗੱਲਾਂ ਤਾਂ ਸਿੱਖੀ ਦੀਆਂ ਕਰੋ, ਕੋਈ ਆਜ਼ਾਦ ਖਿੱਤੇ ਦੀ ਗੱਲ ਕਰੋ, ਤਾਂ ਹੀ ਅਸੀਂ ਇਕੱਠੇ ਹੋਵਾਂਗੇ। ਜਦੋਂ ਅਸੀਂ ਆਜ਼ਾਦ ਖਿੱਤੇ ਦੀ ਗੱਲ ਕਰਨੇ ਆ, ਆਪਣੇ ਸਿੱਖਾਂ ਦੇ ਹੱਕ ਦੀ ਗੱਲ ਕਰਨੇ ਆ, ਤੇ ਉਦੋਂ ਇਹ ਸਾਰੇ ਭੱਜ ਜਾਂਦੇ ਨੇ।
ਪੰਜਾਬ ਦੇ ਵਿੱਚ ਪਿਛਲੀ ਇਲੈਕਸ਼ਨ ਦੇ ਵਿੱਚ ਬਦਲਾਅ ਦੇ ਨਾਂ ਤੇ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਸੀ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਪੰਜਾਬ ਦੇ ਵਿੱਚ ਬਦਲਾਅ ਆ ਗਿਆ?
ਬਦਲਾਅ ਤੁਸੀਂ ਵੇਖ ਹੀ ਰਹੇ ਹੋ ਜੀ। ਪਹਿਲਾਂ ਕਿਸਾਨ ਕੁੱਟੇ, ਸਾਡੀਆਂ ਯੂਨੀਅਨਾਂ, ਟਰੱਕ ਯੂਨੀਅਨਾਂ ਨੇ ਇੱਥੇ ਉਹ ਤਰੋੜੀਆਂ ਇਹਨਾਂ ਨੇ। ਇਹਨਾਂ ਨੂੰ ਤਾਂ ਕੋਈ ਪਿੰਡ ਦੇ ਵਿੱਚ ਨਹੀਂ ਵੜਨ ਹੈਗਾ ਜੀ, ਜਿੱਥੋਂ ਤੱਕ ਜਥੇਦਾਰ ਜੀ ਮੇਰਾ ਆਈਡੀਆ। ਅਸੀਂ ਰੋਜ਼ ਵੇਖਦੇ ਹਾਂ, ਬੰਦਿਆਂ 'ਚ ਜਾਂਦੇ ਹਾਂ, ਸੱਥਾਂ 'ਚ ਜਾਂਦੇ ਹਾਂ, ਉਹ ਕਹਿੰਦਾ ਵੀ ਇਹਨੇ ਤਾਂ ਜੋ ਕਰਿਆ ਕਰਨਾ ਸੀ ਉਹਦੇ ਉਲਟ ਕਰਤਾ, ਗਾਹਾਂ ਨੂੰ ਕਿਸੇ ਦੇ ਪਿੰਡ ਨਾ ਵੜ ਜੇ। ਇਹ ਸਰਕਾਰ ਤੋਂ ਕੋਈ ਆਸ ਨਾ ਰੱਖੇ ਵੀ ਇਹ ਸਾਨੂੰ ਕੁਝ ਦੇਵੇਗੀ। ਆਹ ਮੁੰਡਾ ਤੁਹਾਡੇ ਸਾਹਮਣੇ ਟਾਵਰ ਦੇ ਉੱਤੇ ਬੈਠਾ ਜੀ ਟਾਵਰ ਦੇ ਉੱਤੇ ਮੁੰਡਾ ਬੈਠਾ।
ਜੀ,
ਅੱਜ ਸੱਤ ਮਹੀਨੇ ਸੱਤ ਮਹੀਨੇ ਹੋ ਚੱਲੇ ਨੇ ਇਸ ਬੰਦੇ ਨੂੰ ਬੈਠੇ ਨੂੰ।
ਇਹਨਾਂ ਦਾ ਕੋਈ ਵੀ ਮੁੱਦਾ ਇਹਨਾਂ ਨੇ ਨਹੀਂ ਉਠਾਇਆ। ਜਦ ਦੱਸੋ ਲੋਕ ਕਿਸ ਤਰ੍ਹਾਂ ਨਾਲ ਲੱਗਣਗੇ? ਜਿਹੜੇ ਲੋਕ ਚਾਹੁੰਦੇ ਨੇ ਕਿ ਸਾਡਾ ਇੱਥੋਂ ਨੁਮਾਇੰਦਾ ਚੁਣਿਆ ਹੋਇਆ ਆ ਕੇ ਉਹ ਤਾਂ ਪਤਾ ਲਵੇ, ਉਹ ਵੀ ਨਹੀਂ ਆਉਂਦਾ ਜੀ। ਜਿਸ ਨੂੰ ਇੱਥੇ ਵੋਟਾਂ ਪਾ ਕੇ ਲੋਕਾਂ ਨੇ ਜਿਤਾਇਆ, ਉਹ ਤਾਂ ਆ ਜੇ, ਉਹ ਵੀ ਨਹੀਂ ਆਉਂਦਾ। ਇਹ ਸਰਕਾਰ ਬਹੁਤ ਨਿਕੰਮੀ ਹੈ, ਬਹੁਤ ਜ਼ਿਆਦਾ ਫੇਲ ਹੋਈ ਹੈ। ਆ ਹੁਣ ਪਾਣੀ ਦੇ ਮਸਲੇ ਤੇ ਤੁਸੀਂ ਵੇਖ ਲਓ, ਕੱਲ੍ਹ ਦਾ ਕਹਿੰਦਾ ਮੈਂ ਪਾਣੀ ਉਹਨਾਂ ਨੂੰ ਦੇਣਾ। ਇਹ ਸਰ ਜਿਹੜੀਆਂ ਗੱਲਾਂ ਨੇ ਇਹ ਗਲਤ ਕਰ ਰਿਹਾ। ਇਹ ਸਰਕਾਰ ਅੱਗੋਂ ਆਸ ਨਾ ਰੱਖੇ ਕਿ ਮੈਨੂੰ ਪਿੰਡਾਂ 'ਚ ਵੋਟਾਂ ਮਿਲਣਗੀਆਂ, ਲੋਕਾਂ ਨੇ ਪਿੰਡਾਂ ਵਿੱਚ।